ਮੈਨੂੰ ਮਾਨਯੋਗ ਸੀਐਮ ਸਾਹਿਬ ਦੀ ਜੁਗ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫੇਰ ਮਿਲੀ ਹੈ 3 ਕਿਜੀ 120 ਗ੍ਰਾਮ ਹਿਰੋਇਨ ਫੜੀ ਹੈ ਤਿੰਨ ਮੁਲਜ਼ਮ ਫੜੇ ਆ ਔਰ ਇਹ ਦੋ ਲੇਡੀਜ਼ ਨੇ ਜੋੜੀਆਂ ਕਿ ਬੜੀ ਐਕਟਿਵਲੀ ਡਰੱਗ ਟ੍ਰੇਡ ਦੇ ਵਿੱਚ ਇਨਵੋਲਡ ਸਿਗੀਆਂ ਐ ਐਸਐਚਓ ਮੋਕੰਪੂਰਾ ਹਰਪ੍ਰਕਾਸ਼ ਸਿੰਘ ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਔਰ ਜਿਹੜੀ ਹੈ ਇਹ ਡਰੱਗ ਦਾ ਧੰਦਾ ਕਰ ਰਹੀ ਹੈ ਉਹਦੇ ਕੋਲ ਸ਼ਾਇਦ ਕੋਈ ਕੰਸਾਈਨਮੈਂਟ ਹੈ ਜੋਦੋਂ ਫੜਿਆ ਗਿਆ ਤੇ ਸਾਰੀ ਇਹ 3 ਕਿਜੀ 120 ਗ੍ਰਾਮ ਜਿਹੜੀ ਹੈ ਤੁਰਕਵਰ ਹੋਈ 6 ਪੈਕੇਟ ਹਿਰੋਇਨ ਦੇ ਸਾਰੇ ਜਿਹਵੇਂ ਪਾਕਿਸਤਾਨ ਦੇ थ्रू ਆਏ ਹੈ बिकॉज ਇਹਨਾਂ ਦੀ ਮਾਰਕਿੰਗ ਹੋਈ ਹੈ ਜਿਹੜੀ ਕਰਾਸ ਬਾਰਡਰ ਆਉਂਦੀ ਸੀ ਇਹ ਤਿੰਨੋਂ ਇੱਕ ਪਰਿਵਾਰ ਨੇ ਹਰਪ੍ਰੀਤ ਕੌਰ ਮੁਸਕਾਨ ਤੇ ਨਿਰਲ ਸ਼ਰਮਾ ਤੇ ਇਹਦੇ ਚ ਮੁਸਕਾਨ ਤੇ ਨਿਰਲ ਸ਼ਰਮਾ ਜਿਹੜੇ ਦੋਨੇ ਇਹ ਵੀ ਫੜੇ ਗਏ ਮਸਕਾਨ ਤੇ ਨੀਰਜ ਸ਼ਰਮਾ ਜਿਹੜੇ ਬ੍ਰਦਰ ਤੇ ਸਿਸਟਰ ਨੇ ਤੇ ਹਰਪ੍ਰੀਤ ਕੌਰ ਉਹਨਾਂ ਦੀ ਸਿਸਟਰ-ਇਨ-ਲॉ ਹੈ। ਇਹਦੇ ਵਿੱਚ ਮੇਨ ਗੱਲ ਸਾਹਮਣੇ ਇਹ ਆਈ ਹੈ ਕਿ ਕ੍ਰਾਸ ਬਾਰਡਰ ਜਿਹੜੇ ਇਹਨਾਂ ਦੇ ਔਰ ਬਾਰਡਰ ਦੇ ਨੇੜੇ ਰਹਿਣ ਵਾਲੇ ਲੋਕਾਂ ਨਾਲ ਸੰਪਰਕ ਹੋਏ। ਜਿੱਚ ਅਰਸ਼ਦੀਪ ਸਿੰਘ ਪੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰ ਇੱਕ ਤੁੰਪਾਈ ਦਾ ਹੋਰ ਹੈ। ਇਹ ਸਾਰੇ ਇਹ ਬੰਦੇ ਜਿਹੜੇ ਤੁੰਪਾਈ ਮੁਖਪੁਰਾ ਇਰੀ ਦੇ ਰਹਿਣ ਵਾਲੇ ਉਦੋਂ ਲਿਆ ਕੇ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ ਤੇ ਅਰਸ਼ਦੀਪ ਤੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਆ ਵੇਚੀ ਜਾਂਦੀ ਸੀ ਸੋ ਇਹਦੇ ਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੈਨ ਨੇ ਔਰ ਫਾਈਨੈਂਸ਼ੀਅਲ ਐਂਗਲ ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ ਤਾਂ ਮੈਂ ਸਾਰੀ ਟੀਮ ਨੂੰ ਦਿਲੀ ਬੁਮਾਰਕ ਬਾਤ ਇੰਨਾ ਜਿਹੜਾ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ ਏਸੀਪੀ ਗਗਨਦੀਪ ਔਰ ਐਸਐਚਓ ਮੁਕੰਪੁਰਾ ਹਰਪ੍ਰ카ਸ਼ ਸਿਵਰਨ ਦੀ ਟੀਮ ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਪਾਕਿਸਤਾਨ ਬੇਸ ਸਮਗਲਰ ਸਾਡੇ ਇੰਡੀਅਨ ਟੈਰੀਟਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ ਜਿਵੇਂ ਅਰਸ਼ਦੀਪ ਵਗੈਰਾ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ ਵਿੱਚ ਨਾਮਿਨੇਟ ਕੀਤਾ ਹੈ ਬਹੁਤ ਜਲਦੀ ਇਹ ਚ ਹੋਰ ਖੁਲਾਸੇ ਵੀ ਹੋਣਗੇ